ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਵੀਰ ਸੰਦੀਪ ਦੇ ਕੋਲੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਇੱਕ ਵਾਰ ਤੋਂ ਫੇਰ। ਅੱਜ ਦੋਸਤੋ ਇੱਕ ਵੱਖਰਾ ਫਲੇਵਰ ਤੁਹਾਨੂੰ ਆਪਾਂ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀਰ ਨੇ ਵੀ ਘੱਟੋ ਘੱਟ ਵੀ ਇੱਕ ਵਹਿੜਾਂ ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਹੈ ਤਾਂ ਪਸ਼ੂ ਵਪਾਰ ਦਾ ਕੰਮ ਆ, ਤੇ ਵਹਿੜਾਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਹੋਣਗੀਆਂ, ਪਰ ਅੱਜ ਦੋਸਤੋ ਇੱਕ ਮੱਝ ਆਈ ਹੈ, ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਫਿਊਚਰ ਦੇ ਵਿੱਚ ਗੱਲ ਕਰੀਏ, ਠੀਕ ਹੈ, ਨੈਕਸਟ ਗੱਲ ਕਰੀਏ ਤੇ ਜਿਹੜੀਆਂ ਦੋਸਤੋ ਮੱਝਾਂ ਵੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ। ਬਾਕੀ ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਦੀ ਅੱਜ ਦੋਸਤੋ ਆਪਾਂ ਚਾਰ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, ਕੋਈ ਦੁਪਹਿਰ ਦਾ ਸਮਾਂ ਹੈਗਾ ਇੱਕ ਵਜੇ ਦਾ, ਠੀਕ ਹੈ ਜੀ। ਤੇ ਇਸ ਵੀਡੀਓ ਦੇ ਵਿੱਚ ਇੱਕ ਇੱਕ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਵਾਂਗੇ, ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਾਂਗੇ, ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ। ਮੱਝ ਇੱਕ ਵਾਰੀ ਪ੍ਰੋਪਰ ਮੈਂ ਤੁਹਾਨੂੰ ਦਿਖਾ ਦਿੰਦਾ, ਗੱਲਬਾਤ ਜਿਹੜੀ ਆਪਾਂ ਬਾਅਦ ਵਿੱਚ ਕਰ ਲਾਂਗੇ, ਠੀਕ ਹੈ ਜੀ। ਆਹ ਵੇਖੋ, ਠੀਕ ਆ, ਹੈਵੀ ਬਾਡੀ weight ਦੀ ਆ, ਪੂਰੇ ਵਜਨ ਵੱਟੇ ਵਾਲੀ ਮੱਝ ਆ, ਠੀਕ ਹੈ ਜੀ। ਤੋਰ ਕੇ ਦਿਖਾਵਾਂਗੇ, ਬਾਕੀ ਪੂਰੀ ਇਨਫੋਰਮੇਸ਼ਨ ਲਵਾਂਗੇ। ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਵੀ ਵਹਿੜਾਂ ਤੇ ਵਹਿੜਾਂ ਦੋਸਤੋ, ਬਾਕੀ ਮੱਝਾਂ ਵੀ ਜਿਹੜੀਆਂ ਖੂਬਸੂਰਤ, ਠੀਕ ਹੈ, ਮਿਲਣਗੀਆਂ ਤੁਹਾਨੂੰ ਇੱਥੋਂ, ਚੰਗੇ ਹੈਵੀ ਆਰਡਰ ਵਾਲੀਆਂ ਮਿਲਣਗੀਆਂ, ਸੋਹਣੀ ਚਵਾਈ ਵਾਲੀਆਂ ਮਿਲਣਗੀਆਂ, ਇਹ ਉਮੀਦ ਕਰਦੇ ਹਾਂ ਆਪਾਂ। ਕਿਉਂਕਿ ਬਾਕੀ ਆਪਣੀ ਜਿਹੜੀ ਦੋਸਤੋ ਜਿਹੜਾ ਪਸ਼ੂ ਤੁਸੀਂ ਜਿਸ ਕਿੱਲੇ ਦੇ ਉੱਪਰੋਂ ਜਿਸ ਘਰੋਂ ਖਰੀਦਣਾ ਹੁੰਦਾ, ਉੱਥੋਂ ਨਿਰਖ ਪਰਖ ਤਸੱਲੀ ਆ ਆਪਣਾ ਜ਼ਰੂਰ ਕਰ ਲਿਆ ਕਰੋ, ਚੋ ਕੇ ਤਿੱਪ ਕੇ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ ਬਾਕੀ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਹਾਂ ਵੀ ਇਸ ਮੱਝ ਦੀ ਅੱਜ ਕੀ ਡਿਟੇਲ ਆ। ਹਾਂਜੀ, ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਕੀ ਹਾਲ ਜੀ ਮਾਲਕ ਜੀ?
ਬਹੁਤ ਵਧੀਆ ਸੰਦੀਪ ਵੀਰੇ, ਬਹੁਤ ਵਧੀਆ ਸੰਦੀਪ ਵੀਰ।
ਹੋਰ ਠੀਕ ਠਾਕ ਜੀ?
ਮੱਝਾਂ ਤਾਂ ਸੁਣਿਆ ਸੀ ਵੀ ਪਹਿਲਾਂ ਤੁਸੀਂ ਚਲੋ ਲਿਆਉਂਦੇ ਵੀ ਰਹੇ ਆ ਕਾਫੀ ਲੰਮੇ ਸਮੇਂ ਤੋਂ, ਤੇ ਫਿਲਹਾਲ ਹੁਣ ਪਿੱਛੇ ਦਾ ਇੱਕ ਜਿਵੇਂ ਚੱਲਿਆ ਸੀ ਟ੍ਰੈਂਡ, ਆਪਾਂ ਵਹਿੜਾਂ ਬਹੁਤ ਕਾਫੀ ਵੇਚੀਆਂ, ਸੇਲ ਕੀਤੀਆਂ, ਤੇ ਅੱਜ ਮੱਝ ਮੈਨੂੰ ਲੱਗਦਾ ਵੀ ਕਾਫੀ ਲੰਬੇ ਸਮੇਂ ਬਾਅਦ ਇੱਕ ਆਈ ਆ।
ਹਾਂਜੀ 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 ਹਾਂਜੀ, ਲੇਕਿਨ ਦੋ ਤਿੰਨ ਮਹੀਨੇ ਹੋਏਗਾ ਸੰਧੂ ਸਾਹਿਬ, ਮੈਂ ਬੜੀ ਵੱਡੀ ਤੋਂ ਵੱਡੀ ਝੋਟੀ ਲਈਦੀ ਆ, ਚੰਗੀ ਚੰਗੀ ਝੋਟੀ ਲਿਆਈ ਦੀ ਆ।
ਹਾਂਜੀ ਹਾਂਜੀ ਸੰਦੀਪ ਵੀਰੇ।
ਬਾਕੀ ਸੰਧੂ ਸਾਹਿਬ, ਕਿਸੇ ਵੀਰ ਨੇ ਚਾਹੇ ਕੋਈ ਚੰਗੀ ਗਾਂ ਵੇਚਣੀ ਹੋਵੇ ਘਰੇਲੂ ਨੇ, ਚਾਹੇ ਕੋਈ ਚੰਗੀ ਝੋਟੀ ਵੇਚਣੀ ਹੋਵੇ, ਆਪਾਂ ਮੈਂ ਵੀ ਚੰਗੀ ਚੰਗੀ ਲੈਂਦੇ ਆ, ਕਾਊਂਟਰ ਪੇਮੈਂਟ ਦੇਵਾਂਗੇ, ਬਾਅਦ ਦੇ ਵਿੱਚ ਮੈਂ ਖੋਲਾਂਗੇ। ਚੰਗਾ ਪਸ਼ੂ ਆਪਾਂ ਲੈਂਦੇ ਖਰੀਦਦੇ ਆ, ਤੇ ਕੋਈ ਵੀ ਜਾਨਵਰ ਕਿਸੇ ਨੇ ਵੀਰ ਨੇ ਵੇਚਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਵੀ ਮੈਂ ਆਹ ਜਾਨਵਰ ਵੇਚਣਾ।
ਹੂੰ ਹੂੰ
ਹਾਂਜੀ, ਚੰਗੇ ਤੋਂ ਚੰਗਾ ਜਾਨਵਰ ਅਸੀਂ ਵਿਹਲੇ ਵੀ ਲੈਂਦੇ ਆ। ਇਹੋ ਜਿਹੀ ਝੋਟੀ ਹੋਵੇ ਅਸੀਂ ਖਰੀਦਾਂਗੇ ਜੀ, ਪੈਸੇ ਪਹਿਲਾਂ ਦੇਵਾਂਗੇ, ਝੋਟੀ ਬਾਅਦ ਚ ਖਰੀਦਾਂਗੇ।
ਹੂੰ ਹੂੰ ਲਓ ਵੀ ਦੋਸਤੋ, ਜ਼ਰੂਰ ਨੋਟ ਕਰ ਲਿਓ, ਜਿਹੜੇ ਵੀਰ ਘਰੇਲੂ ਨੇ, ਨੋਰਮਲ ਆਪਣੇ ਕਿਸਾਨ ਵੀਰ, ਜ਼ਿਮੀਂਦਾਰ ਨੇ, ਕੋਈ ਭੈਣ ਆ, ਕੋਈ ਭਾਈਚਾਰਾ ਵੀਰ ਆਪਣੇ ਨੇ, ਕਿਸੇ ਵੀਰ ਨੇ ਕੋਈ ਪਸ਼ੂ ਵੇਚਣਾ, ਮੱਝਾਂ ਹੋਣ ਚਾਹੇ ਗਾਵਾਂ ਹੋਣ, ਠੀਕ ਆ, ਤੇ ਬਿਲਕੁਲ ਢੁੱਕੀਆਂ ਹੋਣ, ਤਾਜ਼ੀਆਂ ਸੂਈਆਂ ਸਵਾਈਆਂ ਹੋਣ, ਮੱਝਾਂ ਹੋਣ ਚਾਹੇ ਗਾਵਾਂ, ਤੁਸੀਂ ਵੀਰ ਸੰਦੀਪ ਦੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਬਿਲਕੁਲ ਵੀਰਾਂ ਦਾ ਵੀ ਕਾਊਂਟਰ ਪੇਮੈਂਟ ਕਰਾਂਗੇ, ਕੈਸ਼ ਨਗਦ ਜਿਹੜਾ ਵੀਰ ਪੈਸੇ ਪੇਮੈਂਟ ਕਰਕੇ ਨਾ ਦੋਸਤੋ ਪਸ਼ੂ ਖਰੀਦਿਆ ਜਾਊਗਾ।
ਪੇਮੈਂਟ ਪਹਿਲਾਂ ਕਰਾਂਗੇ ਜੀ, ਡੰਗਰ ਦੋ ਦਿਨ ਭਾਵੇਂ ਚਾਹੇ ਬਾਅਦ ਚ ਲੈ ਕੇ ਆਈਏ। ਪੇਮੈਂਟ ਕੈਸ਼ ਪੇਮੈਂਟ ਪਹਿਲਾਂ ਕਰਾਂਗੇ, ਡੰਗਰ ਚਾਹੇ ਦੋ ਦਿਨ ਖਲੋ ਕੇ ਮਿਲਿਆ।
ਬਿਲਕੁਲ ਜੀ।
ਹਾਂਜੀ।
ਤੇ ਜਿਹੜੇ ਵੀਰਾਂ ਨੇ ਦੋਸਤੋ ਅੱਗੇ ਬਿਲਕੁਲ ਸੇਲ ਕਰਨੀ ਆ ਚੀਜ਼, ਉਹ ਵੀ ਵੀਰ ਸੰਪਰਕ ਕਰ ਸਕਦੇ ਹੋ, ਤੇ ਜਿਹੜੇ ਵੀਰਾਂ ਨੇ ਅੱਗੇ ਖਰੀਦਣੀ ਆ ਚੀਜ਼, ਉਹ ਵੀ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਕੰਟੈਕਟ ਬਣਾ ਕੇ ਰੱਖ ਸਕਦੇ ਹੋ, ਪੁੱਛ ਸਕਦੇ ਹੋ ਵੀ ਡੇਲੀ ਰੂਟੀਨ ਦੇ ਵਿੱਚ ਕਿਹੜੇ ਪਸ਼ੂ ਨਵੇਂ ਆਏ ਆ। ਠੀਕ ਆ ਜੀ।
ਤੇ ਅੱਜ ਹੀ ਝੋਟੀ ਇਹ ਲਈ ਆ, ਅੱਜ ਸਵੇਰੇ ਸੂਈ ਆ ਝੋਟੀ।
ਠੀਕ ਹੈ ਜੀ।
ਪਹਿਲੇ ਸੂਏ ਨੇ ਦੁੱਧ ਯਾਨੀ ਕਿ ਬਾਰਾਂ ਤੇਰਾਂ ਕਿਲੋ ਪਾਇਆ ਵਾ, ਐਰਕੀ ਝੋਟੀ ਪੰਦਰਾਂ ਕਿਲੋ ਮਿਲਕ ਚਵਾਊਗੀ ਜੀ।
ਹਾਂਜੀ। ਅੱਛਾ ਜੀ।
ਤੇ ਤਾਜੀ ਸੂਈ, ਚਵਾਈ ਚੋਈ ਬੜੀ ਜ਼ਿਆਦੀ ਓਕੇ ਆ ਜੀ। ਤੇ ਬਾਕੀ ਵਜਨ ਵਟੇ ਫੁੱਲ ਵਾਲੀ ਮੱਝ ਲਈਦੀ ਆ।
ਠੀਕ ਹੈ ਜੀ। ਹੂੰ ਨਹੀਂ ਕਮਾਲ ਦੀ ਆ।
ਹਾਂਜੀ।
ਤੇ ਬੱਚਾ ਥੱਲੇ ਕੱਟੀ ਹੈ ਨਾ ਜੀ?
ਕੱਟੀ, ਹਾਂਜੀ।
ਅੱਜ ਮਾਰਨਿੰਗ ਕਿੰਨੇ ਵਜੇ ਸੂਈ ਆ?
ਇਹ ਸੂਈ ਤੜਕੇ ਚਾਰ ਵਜੇ ਦੀ, ਕੋਈ ਚਾਰ ਕਿਲੋ ਬੋਲਾ ਕੱਢਿਆ ਜੀ।
ਤੜਕੇ ਚਾਰ ਵਜੇ ਸੂਈ ਆ। ਹੂੰ ਲਓ ਜੀ, ਵੀ ਚਾਰ ਕੁ ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਕੱਢਿਆ ਹੈਗਾ ਮਾਰਨਿੰਗ ਚਾਰ ਕੁ ਵਜੇ। ਆਹ ਵੇਖੋ। ਤੇ ਜੇਰ ਵੀਰ ਕਿੰਨੇ ਵਜੇ ਪਈ ਸੀ?
ਜੇਰੇ ਨੇ ਸਾਢੇ ਸੱਤ ਵਜੇ ਦੇ ਕਰੀਬ ਸੁੱਟੀ ਸੰਧੂ ਸਾਹਿਬ।
ਜੇਰ ਸਾਢੇ ਕੁ ਸੱਤ ਵਜੇ ਪੈ ਗਈ ਸੀ। ਠੀਕ ਆ।
ਹਾਂਜੀ ਹਾਂਜੀ।
ਤੇ ਆਹ ਬੱਚੇ ਦੇ ਨਾਲ ਜਿਹੜਾ ਗਿੱਲਾ ਨਾੜੂ ਤੁਸੀਂ ਆ ਵੇਖ ਸਕਦੇ ਹੋ, ਕੱਟੀ ਆ, ਫੀਮੇਲ ਕਾਫ ਆ। ਠੀਕ ਆ ਜੀ, ਇਹ ਕੱਟੀ ਆ ਥੱਲੇ। ਤੇ ਇਹ ਜਿਹੜੀ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਮੱਝ ਦੇਖ ਰਹੇ ਹੋ। ਤੇ ਬਾਕੀ ਵੀਰੇ ਚਵਾ ਤੁਸੀਂ ਇੱਕ ਡੰਗ ਹੁਣ ਚੋਈ ਹੋਵੇਗੀ।
ਬਹੁਤ ਹੀ ਵਧੀਆ ਸੰਧੂ ਸਾਹਿਬ ਚਵਾ ਲੱਗਾ ਵਾ, ਐਨ ਪੋਲੀ ਆ ਬਹੁਤ ਜ਼ਿਆਦੀ, ਬਾਕੀ ਰੂੰ ਵਰਗੀ ਪੋਲੀ ਆ ਚਵਾਈ, ਧਾਰ ਉਂਗਲ ਉਂਗਲ ਜਿੱਡੀ ਮੋਟੀ ਮਾਰਦੀ ਆ। ਮੈਂ ਬਹੁਤ ਜ਼ਿਆਦਾ ਚੋਣ ਚਾਣ ਲੱਗਾ ਜੀ।
ਠੀਕ ਆ। ਠੀਕ ਆ ਵੀਰ ਸੰਦੀਪ।
ਬੜੇ ਆ ਆਪਣੇ ਨਜ਼ਦੀਕ ਬੰਦੇ ਆ ਜਿਨ੍ਹਾਂ ਦਾ ਆਪਾਂ ਝੋਟੀ ਲਈ ਆ, ਐਰਕੀ ਦੂਜੇ ਸੂਏ ਝੋਟੀ ਆ।
ਹੂੰ
ਤੇ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਮਿਲ ਕੇ ਇਹਨੇ ਚਵਾਇਆ ਵਾ, ਐਰਕੀ ਤੇ ਪੰਦਰਾਂ ਸੋਲਾਂ ਕਿਲੋ ਦੀ ਮਿਆਦ ਕਰਦੇ, ਰਾਜੀ ਰੂਜੀ ਬੜੀ ਆ, ਬਾਕੀ ਸੁਥਰੀ ਆ, ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਆ ਜੀ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਦੋਸਤੋ ਵੇਖੋ ਥਣ, ਠੀਕ ਹੈ ਜੀ, ਥਣ ਲੇਵਾ ਵੇਖੋ ਵੀ ਸਫਾਈ ਵੇਖੋ ਤੁਸੀਂ ਤੇ ਸ਼ੇਪ ਵੇਖੋ ਥਣ ਦੀ। ਠੀਕ ਹੈ ਜੀ, ਮੋਟਾ ਥਣ ਤੇ ਬਿਲਕੁਲ ਜਿਹੜਾ ਦੋਸਤੋ ਮੁੱਠੀ ਵਾਲਾ ਥਣ, ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ ਤੇ ਪਸੰਦ ਆਊਗੀ ਤੁਹਾਨੂੰ। ਬਾਕੀ ਪਸੰਦ ਆਈ ਚੀਜ਼ ਹੈ, ਆਪਦੀ ਹੱਥੀਂ ਵੀ ਤੁਸੀਂ ਇੱਕ ਟਾਈਮ ਦੀ ਚੁਆਈ ਕਰ ਲਓ, ਦੋ ਟਾਈਮ ਦੀ ਕਰ ਲਓ। ਠੀਕ ਹੈ ਜੀ। ਤੇ ਭੁੱਲਰ ਡੇਅਰੀ ਫਾਰਮ ਆ ਦੋਸਤੋ, ਠੀਕ ਆ, ਸੁਰ ਸਿੰਘ ਪਿੰਡ ਆ ਤੇ ਭੁੱਲਰ ਡੇਅਰੀ ਫਾਰਮ ਆ, ਵੀਰ ਸੰਦੀਪ ਓਨਰ ਆ। ਤੇ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਆਹ ਵੇਖੋ ਪਿੱਠ ਪੁੱਠਾ, ਬਾਕੀ ਅਜੇ ਸੂਹ ਦੇ ਵਿੱਚ ਆ ਦੋਸਤੋ, ਕਿਉਂਕਿ ਮਾਰਨਿੰਗ ਸੂਈ ਆ। ਤੇ ਫਿਲਹਾਲ ਤੁਸੀਂ ਵੇਖੋਗੇ ਵੀ ਸੂਣ ਤੋਂ ਪਹਿਲਾਂ ਮੱਝ ਕਿੰਨੀ ਰਾਜੀ ਹੋਵੇਗੀ, ਤੇ ਹੁਣ ਵੀ ਬਿਲਕੁਲ ਸਰੀਰ ਤੋੜਿਆ ਨਹੀਂ ਹੈਗਾ ਗਾ, ਠੀਕ ਆ, ਜਿਉਂ ਦੀ ਤਿਉਂ ਹੀ ਆ। ਆਹ ਦੇਖੋ, ਲਓ ਜੀ, ਇਹ ਮੱਝ ਵਿਕਾਊ ਆ ਵੀਰ ਦੇ ਕੋਲ, ਠੀਕ ਆ ਜੀ। ਤੇ ਚੰਗੀ ਲੱਗੂਗੀ ਤੁਹਾਨੂੰ, ਪਸੰਦ ਆਊਗੀ, ਠੀਕ ਆ। ਬਾਕੀ ਚਵਾਈ ਤੁਸੀਂ ਕਰ ਲਿਓ, ਵਾਰ-ਵਾਰ ਮੈਂ ਕਹਿੰਦਾ ਹੁੰਦਾ ਵੀ ਚਵਾਈ ਕਰ ਲਿਓ, ਤਸੱਲੀ ਕਰ ਲਿਓ। ਆਨਲਾਈਨ ਮੰਗਾਉਣੀ ਆ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਆ ਤੇ ਆਪਸੀ ਤਾਲਮੇਲ ਆ ਤੁਹਾਡਾ ਤੇ ਬਾਈ ਸੰਦੀਪ ਦਾ। ਸੰਦੀਪ ਵੀਰੇ, ਕਿੰਨੀ ਕੁ ਡਿਮਾਂਡ ਫਿਰ, ਕਿੰਨਾ ਕੁ ਮੁੱਲ ਵੀਰੇ?
ਵੀਰ ਜੀ, ਮੁੱਲ ਜੇ ਇਹਦੇ ਮੰਡੀਆਂ ਦੇ ਹਿਸਾਬ ਨਾਲ ਲਾਈਏ ਡੇਢ ਲੱਖ, ਦੋ ਲੱਖ, ਢਾਈ ਲੱਖ ਵੀ ਮੰਗੀ ਜਾਂਦੇ ਇਹੋ ਜਿਹੀ ਮੈਂਹ ਦਾ, ਚੰਗੀ ਝੋਟੀ ਦਾ।
ਹਾਂਜੀ।
ਲੇਕਿਨ ਮੁੱਲ ਕਰਦੇ ਆਪਾਂ ਇੱਕ ਲੱਖ ਦਸ ਹਜ਼ਾਰ ਤੇ ਇੱਕ ਲੱਖ ਪੰਜ ਹਜ਼ਾਰ ਦੀ ਹਾਂ ਨਾ ਝੋਟੀ ਦੇਵਾਂਗੇ।
ਹੂੰ।
ਚਾਹੇ ਕੋਈ ਦੋ ਡੰਗ ਚੋਗੇ ਲੈ ਜੇ, ਚਾਹੇ ਕੋਈ ਤਿੰਨ ਡੰਗ ਚੋਗੇ ਲੈ ਜੇ, ਚਾਹੇ ਕੋਈ ਧਾਰ ਨਾ ਮੰਗਾ- ਮਾਰੇ, ਇਸ ਤਰ੍ਹਾਂ ਆਨਲਾਈਨ ਮੰਗਾ ਲੇ ਤਾਂ ਵੀ ਸੋਹਣਾ ਹੀ ਹੋਊਗਾ ਜੀ।
ਹੂੰ। ਹੂੰ।
ਹਾਂਜੀ।
ਲਓ ਜੀ, ਇੱਕ ਲੱਖ ਦਸ ਹਜ਼ਾਰ ਤਾਂ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ। ਇੱਕ ਲੱਖ ਪੰਜ ਹਜ਼ਾਰ ਦੀ ਵੀਰ ਸੰਦੀਪ ਕਹਿੰਦਾ ਵੀ ਹਾਂ ਨਾ ਜਿਹੜਾ ਲੈਣ ਦੇਣ ਵਾਲਾ ਮੁੱਲ ਆ, ਰਾਹ ਹੁੰਦਾ ਵੀ ਕਿਸੇ ਵੀਰ ਨੂੰ ਉਹਦਾ ਵੀ ਰਾਹ ਮਿਲ ਜੇ ਵੀ ਕਿੱਥੋਂ ਕੁ ਤੱਕ ਜਿਹੜੀ ਚੀਜ਼ ਮਿਲ ਜੇਗੀ, ਵੀ ਇੱਕ ਲੱਖ ਪੰਜ ਹਜ਼ਾਰ ਆ, ਠੀਕ ਆ। ਉਹਦੇ ਵਿੱਚੋਂ ਤੁਹਾਡਾ ਪ- ਅਹ ਮਤਲਬ ਕਿ ਜਿਹੜਾ ਮਾਣ ਸਤਿਕਾਰ ਆ ਜਾਂ ਕਹਿ ਲਈਏ ਵੀ ਪਿਆਰ ਆ, ਪਿਆਰ ਮੁਹੱਬਤ ਜੀ ਆ, ਉਹ ਕੋਈ ਮੌਕੇ ਦੀ ਗੱਲ ਆ ਵੀ ਜੇਕਰ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ, ਚੰਗੀ ਲੱਗਦੀ ਆ, ਉਹ ਮੌਕੇ 'ਤੇ ਹੋ ਜਾਊਗਾ ਵਿੱਚੋਂ ਜੋ ਵੀ ਬਣਦਾ ਥਣਦਾ ਹੋ ਹੋਇਆ। ਤੇ ਆਹ ਫੇਸ ਕੁਆਲਿਟੀ ਵੇਖੋ ਇੱਕ ਵਾਰੀ ਫਿਰ, ਤੇ ਆਹ ਬੋਡੀ ਬਣਤਰ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਠੀਕ ਆ ਜੀ। ਆਹ ਕਰੋ ਚੈੱਕ ਮੇਰਾ ਵੀਰ, ਠੀਕ ਆ। ਤੇ ਮਗਰ ਵੀ ਕੱਟੀ ਆ, ਤੇ ਕੱਟੀ ਵੀ ਤੁਸੀਂ ਵੇਖੋਗੇ ਬਿਲਕੁਲ ਐਨ ਬਿਲਕੁਲ ਕਾਲੀ ਆ, ਕੋਈ ਦੋ ਇੰਚ ਪੂਛ ਵਾਈਟ ਹੋਵੇਗੀ, ਬਾਕੀ ਐਨ ਜਿਹੜੀ ਆ ਦੋਸਤੋ ਬਲੈਕ ਕੱਟੀ ਮਗਰ। ਆਹ ਬੈਕ ਸਾਈਡ ਤੋਂ ਇੱਕ ਵਾਰੀ ਜਿਹੜਾ ਥਣ ਲੇਵਾ ਚੈੱਕ ਕਰ ਲਓ। ਸੋ ਇੱਕ ਵਾਰੀ ਦੋਸਤੋ ਆ ਬਿਲਕੁਲ ਜਿਹੜਾ ਦਹਿਣੀ ਵਾਲੇ ਪਾਸੇ ਤੋਂ ਤੁਸੀਂ ਆਹ ਥਣ ਦੇਖੋ ਜੀ, ਠੀਕ ਆ। ਤੇ ਸੰਦੀਪ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਚੁਰਾਸੀ ਤਿੰਨ ਸੱਤਰ ਤੇ ਅਠੱਤੀ ਨੌ ਉਨਤਾਲੀ ਜੀ।
ਠੀਕ ਆ, ਇਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ ਵੀਰ ਸੰਦੀਪ ਦੇ ਨਾਲ, ਠੀਕ ਆ ਜੀ। ਤੇ ਭੁੱਲਰ ਡੇਅਰੀ ਫਾਰਮ ਹੈਗਾ ਦੋਸਤੋ, ਠੀਕ ਆ। ਤੇ ਪਿੰਡ ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ। ਭਿੱਖੀਵਿੰਡ ਤੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਹੈਗਾ, ਤੇ ਬਿਲਕੁਲ ਤੁਸੀਂ ਵਿਜ਼ਿਟ ਕਰਕੇ ਸੁਰ ਸਿੰਘ ਪਿੰਡ ਜਿਹੜੀ ਕਾਲ ਕਰ ਸਕਦੇ ਹੋ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।